ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਮੂ ਵਾਲਾ, ਇਹਦਾ ਪੁਰਾਣਾ ਨਾਮ ਇਹਨੂੰ ਡੇਲਿਆਂ ਵਾਲੀ ਵੀ ਕਿਹਾ ਜਾਂਦਾ ਹੈ। ਇਹ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਜੈਤੋ ਤੋਂ ਸ੍ਰੀ ਮੁਕਤਸਰ ਸਾਹਿਬ ਨੂੰ ਜਦੋਂ ਜਾਂਦੇ ਆ ਦੋਸਤੋ, ਤਾਂ ਪਹਿਲਾ ਪਿੰਡ ਇਸ ਸੜਕ ਤੇ ਆਉਂਦਾ ਹੈ। ਇਹਦੇ ਨਾਲ ਦਾ ਪਿੰਡ ਰੋੜੀ ਕਪੂਰਾ ਹੈ। ਇੱਕ ਪਾਸੇ ਅਜਿੱਤ ਗਿੱਲ ਵੀ ਨੇੜ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਇੱਕ ਸ਼ੌਂਕੀ ਵੀਰ ਹੈ ਤੇ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਇਹ ਭਰਾ ਕਰਦਾ ਹੈ। ਇਹਦੇ ਕੋਲੋਂ ਮੇਰੀ ਇਹ ਦੂਜੀ ਵੀਡੀਓ ਹੈ। ਅੱਜ ਦੀ ਵੀਡੀਓ 'ਚ ਇੱਕ ਇਹ ਮੱਝ ਬਾਈ ਨੇ ਵਿਕਾਊ ਕੀਤੀ ਹੈ। ਬਹੁਤ ਸੋਹਣੀ ਮੱਝ ਤੇ ਬਹੁਤ ਹੀ ਸੋਹਣਾ ਢਾਂਚਾ ਹੈ। ਰੇਟ ਵੀਡੀਓ 'ਚ ਹੋਊਗਾ। ਜਿਹੜੇ ਭਰਾ ਨੂੰ ਇਹ ਮੱਝ ਜਚੂਗੀ ਤੇ ਉਹ ਵੀਰ ਆ ਕੇ ਤਸੱਲੀ ਕਰ ਲੂਗਾ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਇੱਥੇ ਆਪਾਂ ਬਾਈ ਨੂੰ ਵੀ ਮਿਲਾਂਗੇ ਤੇ ਨਾਲ ਬਾਈ ਤੋਂ ਪਤਾ ਲੱਗਿਆ ਇੱਕ ਛੋਟੇ ਫੈਨ ਨੂੰ ਮਿਲੂੰਗਾ ਦੋਸਤੋ, ਜਿਹੜਾ ਮੇਰੀਆਂ ਵੀਡੀਓ ਦੇਖਦਾ ਹੈ। ਸਕੂਲੋਂ ਛੁੱਟੀ ਕਰ ਲਈ ਸੀ, ਬਾਈ ਦੱਸਦਾ ਵੀ ਜਦੋਂ ਪਤਾ ਲੱਗਾ ਸੀ ਵੀ ਆਪਾਂ ਵੀਡੀਓ ਬਣਾਉਣ ਆਉਣਾ ਹੈ। ਸੋ ਆਪਾਂ ਇਹਨਾਂ ਦੋ ਛੋਟੇ ਬੱਚਿਆਂ ਨਾਲ ਵੀ ਮਿਲਦੇ ਹਾਂ। ਪਹਿਲਾਂ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਤੁਹਾਡੇ ਮਾਈਕ ਲੱਗਾ, ਬੱਚਿਆਂ ਦੇ ਨਾਮ ਤੁਸੀਂ ਦੱਸ ਦਿਓ ਜੀ। ਗੁੜੀਆ ਦਾ ਨਾਮ ਕੀ?
ਗੁੜੀਆ ਦਾ ਨਾਮ ਗੁਰਸੀਰਤ ਕੌਰ ਆ ਜੀ।
ਠੀਕ ਹੈ, ਇੱਧਰ ਬੱਚਾ?
ਇੱਧਰ ਹੁਸਨਦੀਪ ਸਿੰਘ।
ਠੀਕ ਹੈ, ਹੁਸਨਦੀਪ ਫਿਰ ਵੀਡੀਓ ਵਾਹਵਾ ਦੇਖਦਾ ਮੇਰੀਆਂ?
ਹਾਂਜੀ।
ਠੀਕ ਹੈ। ਅੱਛਾ, ਸਕੂਲੋਂ ਫਿਰ ਕਿਵੇਂ ਰਹਿ ਪਿਆ ਇਹ?
ਇਹਨੂੰ ਮੈਂ ਇੱਕ ਦਿਨ ਕਿਹਾ ਸੀ, ਮੈਂ ਕਿਹਾ ਆਪਣੇ ਯੂਟਿਊਬਰ ਆਉਣਾ ਬਾਈ ਨੇ ਤੇ ਵੀਡੀਓ ਬਣਾਉਣੀ ਆ।
ਅੱਛਾ।
ਤੇ ਮੈਂ ਤੁਹਾਨੂੰ ਫੋਨ ਲਾਇਆ, ਤੁਸੀਂ ਕਿਹਾ ਵੀ ਅੱਜ ਮੈਂ ਭੁੱਚੋ ਖੁਰਦ ਪਰਸੋਂ ਆਉਂਗਾ। ਮੈਨੂੰ ਕਿਹਾ ਪਰਸੋਂ ਆਉਣਗੇ ਬਾਈ, ਤੇ ਇਹਨੇ ਆਖਿਆ ਮੈਂ ਛੁੱਟੀ ਮਾਰ ਲਾਂ, ਕਿਤੇ ਮਗਰੋਂ ਹੀ ਨਾ ਮੁੜ ਜਾਣ।
ਅੱਛਾ।
ਇਹਨੇ ਸਕੂਲੋਂ ਛੁੱਟੀ ਮਾਰ ਲਈ, ਉਸ ਤੋਂ ਬਾਅਦ ਆਪਣਾ ਸਬੱਬ ਨਹੀਂ ਬਣਿਆ ਤੁਸੀਂ ਹੋਰ।
ਅੱਛਾ, ਉਹ ਵੈਸੇ ਪੜ੍ਹਾਈ ਵੱਲ ਧਿਆਨ ਹੈ?
ਪੜ੍ਹਾਈ ਵੱਲ ਬਹੁਤ ਵਧੀਆ, ਇੰਟੈਲੀਜੈਂਟ ਬੱਚੇ।
ਠੀਕ ਹੈ, ਕੋਸ਼ਿਸ਼ ਇਹੀ ਕਰੋ ਵੀ ਇਹ ਪੜ੍ਹਨ ਨਾਲ ਰੁਚੀ ਇਹਦੀ ਬਣੀ ਰਵੇ, ਹਨਾ?
ਹਾਂਜੀ।
ਅੱਛਾ ਬਾਈ, ਆਪਾਂ ਇਹ ਜਿਹੜੇ ਪਸ਼ੂ ਆਪਣੇ ਘਰੇ ਰੱਖੇ ਹੋਏ ਆ, ਸਾਰੇ ਘਰ ਦੇ ਹੀ ਆਪਣੇ ਜਾਂ ਖਰੀਦ ਵੇਚ ਕਰ ਲੈਂਦੇ?
ਨਹੀਂ, ਖਰੀਦ ਵੇਚ ਨਹੀਂ ਕਰਦੇ ਜੀ, ਆਪਣੇ ਘਰ ਦੀ ਆ।
ਘਰ ਦੇ ਹੀ ਹੈ।
ਹਾਂਜੀ।
ਜਿਹੜੀ ਅੱਜ ਇਹ ਮੱਝ ਤੁਸੀਂ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਣਾ?
ਹਾਂਜੀ, ਇਹ ਤੀਜੇ ਸੂਏ ਸੂਣਾ ਜੀ।
ਤੀਜੇ ਸੂਏ ਸੂਣਾ।
ਹਾਂਜੀ।
ਦੂਜਾ ਸੂਆ ਘਰੇ ਸੀ, ਕਿੰਨਾ ਦੁੱਧ ਚੋਇਆ?
ਦੂਜਾ ਸੂਆ 15 ਕਿਲੋ ਦੁੱਧ ਚੋਇਆ ਜੀ।
15 ਕਿਲੋ।
ਹਾਂਜੀ।
ਠੀਕ ਹੈ ਬਾਈ। ਅੱਛਾ, ਹੁਣ ਦਿਨ ਕਿੰਨੇ ਲੈ ਜੂ ਅੰਦਾਜ਼ਾ?
ਇਹ ਬਸ 3-4 ਦਿਨ ਲਊਗੀ।
ਤਿਆਰੀ ਜੀ ਚ ਹੀ ਹੈ ਹੁਣ ਤਾਂ, ਹਨਾ?
ਹਾਂਜੀ।
ਅੱਛਾ, ਕੀ ਡਿਮਾਂਡ ਕੀ ਕਰਦੇ ਹੋ ਇਹਦੀ?
ਇਹਦੀ 1.32 ਹੈ ਜੀ।
1,32,000।
ਹਾਂਜੀ।
ਖੁੱਲ ਗਏ ਨੂੰ ਆਪਾਂ।
ਹਾਂਜੀ।
ਸੋ ਆਜੋ ਪੁੱਤ ਤੁਸੀਂ ਸਾਈਡ ਨੂੰ। ਸੋ ਦੋਸਤੋ, ਇਹ ਬੱਚੇ ਜਿਹੜੇ ਉਹ ਕਿਉਂਕਿ ਵੇਟ ਸੀ, ਇਹਨਾਂ ਨੂੰ ਵੀਡੀਓ ਬਣਾਵਾਂਗੇ ਤਾਂ ਹੀ ਵੀਡੀਓ ਦੇ ਵਿੱਚ ਲਿਆਂਦਾ ਇਹਨਾਂ ਵੀਰਾਂ ਨੂੰ, ਛੋਟਿਆਂ ਨੂੰ। ਸੋ ਇਹ ਮੱਝ ਦੇਖੋ, ਬਹੁਤ ਸੋਹਣਾ ਢਾਂਚਾ ਹੈ, ਹਵਾਨੇ ਦੀ ਬਣਾਵਟ ਚੰਗੀ ਹੈ ਤੇ ਥਣ ਦਾ ਸਾਈਜ਼ ਚੰਗਾ ਹੈ। ਆ ਕੇ ਦੇਖੋਗੇ ਤਾਂ ਵੀ ਦਿਲ ਨੂੰ ਲੱਗੂਗੀ। 1,32,000 ਰੇਟ ਹੈ, ਵਿਕਰੀ ਜੀ ਵਾਲਾ ਹੀ ਰੇਟ ਰੱਖਿਆ ਦੋਸਤੋ, ਕੋਈ ਐ ਨਹੀਂ ਵੀ ਬਹੁਤਾ ਲੰਬਾ ਚੌੜਾ ਫਰਕ ਹੋਊਗਾ, ਪਰ ਫਿਰ ਵੀ ਤੁਸੀਂ ਜੱਚਦੀ ਚੀਜ਼ ਖਰੀਦਣੀ ਹੁੰਦੀ ਹੈ ਤੇ ਆ ਕੇ ਪਸ਼ੂ ਨੂੰ ਦੇਖਣਾ ਤੁਹਾਡਾ ਹੱਕ ਹੈ। ਇੱਕ ਨੰਬਰ ਸੰਭਾਲ ਹੈ ਬਾਈ ਦੀ, ਬਹੁਤ ਸੋਹਣੇ ਪਸ਼ੂ ਸੰਭਾਲਦਾ ਵੀਰ। ਸਿੰਗ ਥੋੜਾ ਖੁੱਲਾ ਹੋ ਕੇ ਪਰ ਮੁੜਿਆ ਨੇੜੇ ਹੀ ਹੈ, ਮਤਲਬ ਐ ਨਹੀਂ ਹੈ ਵੀ ਓਪਰਾ ਨਹੀਂ ਲੱਗਦਾ, ਕਿਉਂਕਿ ਵਜਨ ਵੀ ਮੱਝ ਦਾ ਚੰਗਾ ਹੈ। ਵੀਰੇ, ਉਹ ਬਰਾਂਡੇ ਵੱਲ ਨੂੰ ਲੈ ਜਾਓ ਇੱਕ ਵਾਰ। ਸੋ ਤੁਸੀਂ ਇਹਦਾ ਹਵਾਨਾ ਦੋਸਤੋ ਦੇਖੋ ਮੱਝ ਦਾ, ਹਜੇ ਸਪੇਸ ਪਈ ਹੈ, ਚੰਗੀ ਤਿਆਰ ਹੋਊਗੀ ਮੱਝ। 1,32,000 ਡਿਮਾਂਡ ਹੈ, ਜਿੱਧਰ ਨੂੰ ਮਰਜ਼ੀ ਲੈ ਕੇ ਤੁਰ ਪੋ। ਸੀਲ ਸ਼ਰੀਫ ਜੇ ਸੁਭਾਅ ਦੀ ਇਹ ਮੱਝ ਵਿਕਾਊ ਕੀਤੀ ਹੈ ਵੀਰ ਨੇ।
ਤੁਸੀਂ ਹੁਣ ਫੇਰ ਇਹਦੇ ਢਾਂਚੇ ਨੂੰ ਦੇਖੋ, ਅਗਾੜੀ ਚੰਗੀ ਹੈ ਦੋਸਤੋ, ਅਗਲੇ ਥਣ ਸੋਹਣੇ ਆ, ਪਿਛਾਂਹੋਂ ਹਵਾਨਾ ਚੰਗਾ ਦਿਖਾਉਂਦੀ ਹੈ। ਬਾਈ ਅੱਗੇ ਨੂੰ ਲਈ ਜਾਈਂ ਫੇਰ ਸਿੱਧੀ। ਫੇਰ ਹਵਾਨਾ ਦੇਖੋ ਇਹਦਾ ਤੁਸੀਂ, ਪਤਲੀ ਪੂਛ ਦੀ ਹੈ, ਦੁੱਧ ਵੀ ਚੰਗਾ ਦਿੱਤਾ ਪਿਛਲੇ ਸੂਏ 'ਚ 15 ਕਿਲੋ ਬਾਈ ਕਹਿੰਦਾ ਦਿੱਤਾ। ਜੇ ਚੰਗੀ ਸਾਂਭ ਸੰਭਾਲ ਵਾਲਾ ਵੀਰ ਖੈਰ ਇੰਨਾ ਦੁੱਧ ਜਾਂ ਇਹ ਤੋਂ ਹੋ ਸਕਦਾ ਥੋੜਾ ਬਹੁਤਾ ਵੱਧ ਵੀ ਚੋਲੇ, ਪਰ ਆ ਕੇ ਜ਼ਰੂਰ ਦੇਖ ਲਿਓ ਤੁਹਾਨੂੰ ਇਹ ਮੱਝ ਕਿੱਦਾਂ ਦੀ ਲੱਗੀ। ਮੈਨੂੰ ਹਰੇਕ ਪੱਖ ਤੋਂ ਇਹ ਮੱਝ ਚੰਗੀ ਲੱਗੀ, ਬਾਕੀ ਤਸੱਲੀ ਕਰਨਾ ਤੁਹਾਡਾ ਹੱਕ। ਉਰਲੇ ਪਾਸੇ ਤੋਂ ਵੀ ਥਣਾਂ ਦੇ ਵਿੱਚ ਬਿੱਥੀ ਤੁਸੀਂ ਦੇਖੋ, ਪਰਲੇ ਪਾਸੇ ਤੋਂ ਵੀ ਸੇਮ ਬਿੱਥੀ ਹੈ, ਅਗਾੜੀ ਚੰਗੀ ਹੈ।
ਬੰਦੀ ਵੀ
ਬੰਦ ਵੀਰੇ। ਹਾਂ,
ਇੱਕ ਇਹਦੇ ਆਹ
ਹਾਂਜੀ। ਸੋ ਦੋਸਤੋ ਬਾਈ ਨਾਲ ਹੋਰ ਗੱਲਾਂ ਕਰਦੇ।
HLDP ਦੇ ਸੀਮਨ ਤੋਂ ਗੱਭਣ ਹੈ ਜੀ, ਡਾਕਟਰ ਬਲਜਿੰਦਰ ਵੜਿੰਗ ਨੇ AI ਕੀਤੀ ਸੀ।
ਠੀਕ ਹੈ। ਅੱਛਾ, ਹੈਗਾ ਕਾਰਡ ਆਪਣੇ ਕੋਲ?
ਹਾਂਜੀ, ਇਹ ਕਾਰਡ M8864 ਦੀ।
ਠੀਕ ਹੈ। M8864 ਬੁੱਲ ਦਾ ਸੀਮਨ ਦੋਸਤੋ ਇਹਦੇ ਲੱਗਾ ਹੈ। 6 ਕੱਤਕ ਐਤਵਾਰ ਨੂੰ 22/10/2023 ਨੂੰ ਇਹ ਹੋਈ ਹੈ। ਸੋ 22/10/2023 ਨੂੰ ਦਿਨ, ਮਤਲਬ ਹੁਣ ਇਹ ਮੰਨੀਏ ਵੀ ਉੱਤੇ ਲੈ ਰਹੀ ਆ ਆਪਦੇ, ਜਿਹੜੇ ਹੁਣ ਅੱਗੇ ਲਊਗੀ 2-3 ਦਿਨ, ਉਹੀ ਬਾਈ ਨੇ 10 ਮਹੀਨੇ ਤੇ 10 ਦਿਨਾਂ ਦੇ ਹਿਸਾਬ ਤੇ ਕਿਹਾ। ਬਾਈ ਪੂਛ ਫੜੀ ਹੈ ਜੀ। ਸੋ ਹੁਣ ਹਵਾਨਾ ਦੇਖ ਲਓ ਮੱਝ ਦਾ, ਸ਼ਰੀਫ ਵੀ ਹੈ ਸੁਭਾਅ ਦੀ ਦੋਸਤੋ, ਮੱਝ ਚੰਗੇ ਹਵਾਨੇ ਦੀ ਹੈ। ਬਾਕੀ ਛੱਡ ਦਿਓ ਬਾਈ।
ਸੂਣ ਤੋਂ 24 ਦਿਨਾਂ ਬਾਅਦ ਹੀਟ ਚ ਆ ਗਈ ਸੀ ਬਈ।
ਅੱਛਾ।
ਪਹਿਲੀ ਹੀਟ ਤੇ ਇਹਦੇ ਦਵਾਈ ਰਖਾਤੀ ਤੇ 52 ਦਿਨਾਂ ਬਾਅਦ ਦੁਬਾਰੇ AI ਕੀਤੀ, ਸਿੰਗਲ ਸਟਰਾ ਕਨਸੀਵ ਆ।
ਠੀਕ ਹੈ। ਸੋ ਦੋਸਤੋ ਸਿੰਗਲ ਸਟਰਾ ਤੇ ਬਾਈ ਕਹਿੰਦਾ ਕਨਸੀਵ ਹੋ ਗਈ।
ਇਹਦਾ ਐਮਰਜੈਂਸੀ ਬਸ ਮੇਰੇ ਸੱਟ ਵੱਜ ਗਈ ਸੀ, ਪਸ਼ੂ ਜ਼ਿਆਦਾ ਸਾਂਭਦੇ ਨਹੀਂ ਤੇ ਤਾਂ ਕਰਕੇ ਸੇਲ ਕਰ ਰਹੇ ਨਹੀਂ, ਘਰ ਰੱਖਣ ਵਾਲੀ ਮੱਝ ਹੈ।
ਅੱਛਾ, ਠੀਕ ਹੈ। ਸੋ ਦੋਸਤੋ ਚੰਗੀ ਮੱਝ ਬਾਈ ਪੂਛ ਫੇਰ ਫੜ ਲਈ, ਹਵਾਨਾ ਫੇਰ ਦੇਖੋ ਦੋਸਤੋ, ਮੱਝ ਤੁਹਾਨੂੰ ਜਚੂਗੀ। ਜਿਹੜੀ ਚੀਜ਼ ਸੋਹਣੀ ਲੱਗਦੀ ਹੈ ਫਿਰ ਉਹ ਕੋਸ਼ਿਸ਼ ਹੁੰਦੀ ਹੈ ਵੀ ਚੰਗੀ ਤਰ੍ਹਾਂ ਦਿਖਾਇਆ ਜਾਵੇ। ਤੁਸੀਂ ਥਣਾਂ 'ਚ ਬਿੱਥੀ, ਥਣ ਦਾ ਸਾਈਜ਼, ਹਵਾਨਾ ਦੇਖ ਲਓ, ਹਵਾਨਾ ਉੱਤੋਂ ਵੀ ਪੂਰਾ ਚੰਗਾ, ਥੱਲੇ ਨੂੰ ਵੀ ਚੰਗਾ ਹੁੰਦਾ। ਛੱਡ ਦਿਓ ਬਾਈ। ਤੇ ਇਹ ਤੋਂ ਬਿਨਾਂ ਇੱਕ ਬੁੱਲ ਬਾਈ ਕੋਲ ਹੈਗਾ ਘਰੇ, ਮੈਂ ਸਿਰਫ ਵੀਡੀਓ ਦੇ ਵਿੱਚ ਇੱਥੇ ਖੜਾ ਹੀ ਤੁਹਾਨੂੰ ਦਿਖਾ ਦੇਣਾ, ਜੇ ਕੋਈ ਭਰਾ ਖਰੀਦਣਾ ਚਾਹੁੰਦਾ। ਬਾਈ ਇਹਦੀ ਕੀ ਡਿਟੇਲ ਹੈ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਬਈ 2 ਸਾਲ ਤੇ 2-3 ਮਹੀਨੇ, 18 ਜੁਲਾਈ 2022 ਦਾ ਇਹਦਾ ਬਰਥ ਹੈ ਜੀ।
ਠੀਕ ਹੈ। ਕਿਹੜੇ ਬੁੱਲ ਦਾ ਬੱਚਾ ਹੈ?
HLDP ਦੇ R107 ਬੁੱਲ ਦਾ ਜੀ।
ਇਹ ਬਲਜਿੰਦਰ ਨੇ ਕੀਤੀ ਸੀ ਇਹ?
ਇਹ ਡਾਕਟਰ ਬਲਜਿੰਦਰ ਤੋਂ ਹੀ ਇਹ ਹੋਈ ਸੀ। ਹਾਂਜੀ।
ਠੀਕ ਹੈ।
ਇਹਦੀ ਮਦਰ ਮਿਲਕ ਰਿਕਾਰਡ 16 ਕਿਲੋ ਦਾ ਜੀ।
ਘਰੇ ਹੀ ਚੋਇਆ ਸੀ, ਕਿਤੇ ਚੁਆਇਆ ਵੀ?
ਨਹੀਂ ਜੀ, ਘਰੇ ਹੀ ਚੋਇਆ ਜੀ।
ਠੀਕ ਹੈ। ਇਹਦੀ ਕੀਮਤ ਕੀ ਰੱਖਦੇ ਹੋ?
ਇਹਦੀ ਕੀਮਤ ਫੋਨ ਤੇ ਕਰ ਲਾਂਗੇ, ਕੋਈ ਸ਼ੌਂਕੀ ਵੀਰ ਹੋਇਆ ਤਾਂ ਦੇ ਦਾਂਗੇ ਬਈ, ਕਾਟੂ ਮਾਲ ਵਾਲਾ ਨਾ ਵੀਰ ਸੰਪਰਕ ਕਰੇ, ਬੇਨਤੀ ਹੈ।
ਠੀਕ ਹੈ, ਓਕੇ। ਸੋ ਜੇ ਕੋਈ ਸ਼ੌਂਕੀਆ ਵੀਰ ਖਰੀਦਣਾ ਚਾਹੁੰਦਾ ਦੋਸਤੋ, ਰਿਕਾਰਡ ਤੁਹਾਨੂੰ ਦੱਸਤਾ। ਵੈਸੇ ਜਿਹੜੇ ਵਿਕਰੀ ਵਾਲੇ ਬੁੱਲ ਹੁੰਦੇ ਆ ਉਹਨਾਂ ਦੀ ਮੈਂ ਵੀਡੀਓ ਨਹੀਂ ਸ਼ੂਟ ਕਰ ਰਿਹਾ ਇਸ ਟਾਈਮ ਦੇ ਵਿੱਚ। ਸੋ ਅੱਜ ਦੀ ਵੀਡੀਓ ਦੀ ਇਹ ਬਹੁਤ ਸੋਹਣੀ ਮੱਝ ਵਿਕਾਊ ਸੀ, ਤੁਸੀਂ ਆ ਕੇ ਦੇਖਿਓ, ਤਸੱਲੀ ਕਰਕੇ ਖਰੀਦਿਓ। ਧੰਨਵਾਦ।